ਸੋਹਣਾ ਜੀਵਨ ਬਣਾਉਣ ਦੇ ਲਈ, ਗੁਰਮੁਖ ਜਨ ਬਣਨ ਦੇ ਲਈ ਸਤਿਗੁਰੂ ਜੀ ਦੀ ਸੋਭਾ ਵਡਿਆਈ ਨੂੰ ਗਾਉਣਾ ਬੜਾ ਜ਼ਰੂਰੀ ਹੈ। ਜੇ ਉਹਦੇ ਗੁਣਾਂ ਨੂੰ ਗਾਉਣਾ ਕਰਾਂਗੇ, ਉਹਦੀ ਉਸਤਤ ਨੂੰ ਗਾਉਣਾ ਕਰਾਂਗੇ, ਤਾਂ ਹੀ ਸਾਡੇ ਮਨ ਦੇ ਅੰਦਰ ਪ੍ਰੇਮ ਪੈਦਾ ਹੋਏਗਾ, ਚਾਅ ਪੈਦਾ ਹੋਏਗਾ। ਜਿਸ ਇਨਸਾਨ ਬਾਰੇ ਸਾਨੂੰ ਕੁਝ ਵੀ ਨਾ ਪਤਾ ਹੋਵੇ, ਉਹਦੀਆਂ ਸਾਡੇ ਪਾਸ ਗੱਲਾਂ ਕੀਤੀਆਂ ਜਾਵਣ, ਉਹਦੀ ਚੰਗਿਆਈ ਦੱਸੀ ਜਾਵੇ, ਸਾਨੂੰ ਉਹਦੇ ਗੁਣਾਂ ਨੂੰ ਦੱਸਿਆ ਜਾਵੇ, ਤੇ ਕਿਤੇ ਸਾਡੇ ਮਨ ਦੇ ਅੰਦਰ ਚਾਅ ਪੈਦਾ ਹੋ ਜਾਂਦਾ ਹੈ ਕਿ ਮੈਂ ਵੀ ਮਿਲਣਾ ਕਰਾਂ ਇਹਨੂੰ। ਜਿਹੜੇ ਇਹਦੇ ਗੁਣ ਦੱਸੇ ਜਾ ਰਹੇ ਹਨ, ਇਹ ਬਹੁਤ ਚੰਗੇ ਹਨ, ਮੈਂ ਵੀ ਮਿਲਣਾ ਚਾਹੁੰਦਾ ਹਾਂ ਇਸ ਨੂੰ, ਜਦ ਉਹਦੇ ਗੁਣਾਂ ਦਾ ਪਤਾ ਲੱਗਦਾ ਹੈ। ਇਸ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਗੁਣ ਜੇ ਅਸੀਂ ਗਾਵਣ ਦਾ ਯਤਨ ਕਰੀਏ ਤੇ ਗਾਏ ਨਹੀਂ ਜਾਵਣੇ। ਇੱਕ ਗੁਣ ਨਹੀਂ, ਇੱਕ ਕੌਤਕ ਨਹੀਂ। ਸਤਿਗੁਰੂ ਜੀ ਆਖਦੇ ਹਨ ਕਿ ਜੇ ਉਹਦੇ ਗੁਣਾਂ ਨੂੰ ਗਾਉਣਾ ਹੈ ਤੇ ਸਾਡੇ ਕੋਲ ਜ਼ੁਬਾਨ ਨਹੀਂ, ਉਹ ਰਸਨਾ ਨਹੀਂ। ਜੇ ਲਿਖਣ ਦਾ ਯਤਨ ਕਰੀਏ ਉਹਦੇ ਗੁਣਾਂ ਨੂੰ ਤੇ ਕੋਈ ਦਵਾਤ ਨਹੀਂ, ਕੋਈ ਕਲਮ ਨਹੀਂ ਜੋ ਉਹਦੇ ਗੁਣਾਂ ਨੂੰ ਲਿਖ ਸਕੇ। ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਸਮਝਾਉਣਾ ਕਰਦੇ ਹਨ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੂੰ ਗੁਣਾਂ ਦਾ ਖਜ਼ਾਨਾ ਹੈ, ਗੁਣਾਂ ਦਾ ਸਮੁੰਦਰ ਹੈ। ਮੈਂ ਕਿਹੜੇ ਕਿਹੜੇ ਗੁਣਾਂ ਨੂੰ ਗਾਉਣਾ ਕਰਾਂ? ਕੋਈ ਇੱਕ ਗੁਣ ਹੋਵੇ ਮੈਂ ਗਾ ਵੀ ਲਵਾਂ, ਪਰ ਤੇਰੇ ਇੱਕ ਨਹੀਂ, ਅਨੇਕਾਂ ਗੁਣ ਹਨ। ਇਸ ਲਈ ਉਹਨਾਂ ਗੁਣਾਂ ਦੇ ਵਿੱਚੋਂ, ਤੇਰੀਆਂ ਵਡਿਆਈਆਂ ਦੇ ਵਿੱਚੋਂ ਮੈਂ ਕੁਝ ਕੁ ਵਡਿਆਈਆਂ ਨੂੰ ਗਾਉਣ ਦਾ ਯਤਨ ਕਰਦਾ ਹਾਂ। ਤੇ ਉਹ ਵਡਿਆਈਆਂ, ਉਹ ਗੁਣ ਕਿਹੜੀਆਂ ਹਨ? ਗੁਰੂ ਨਾਨਕ ਸਾਹਿਬ ਜੀ ਜਪਜੀ ਸਾਹਿਬ ਜੀ ਦੇ ਅੰਦਰ ਸਮਝਾਉਣਾ ਕਰਦੇ ਹਨ, ਗਾਵੇ ਕੋ ਦਾਤ ਜਾਣੇ ਨਿਸ਼ਾਨ। ਕਈ ਮਨੁੱਖ ਉਹਦੀਆਂ ਸੁੰਦਰ ਦਾਤਾਂ ਨੂੰ ਦੇਖ ਦੇਖ ਕੇ ਉਹਦੇ ਗੁਣਾਂ ਨੂੰ ਗਾਉਣ ਦਾ ਯਤਨ ਕਰਦੇ ਹਨ, ਗਾ ਰਹੇ ਹਨ। ਉਹ ਆਖਦੇ ਹਨ ਕਿ ਸਤਿਗੁਰੂ ਜੀ ਨੇ ਮੈਨੂੰ ਸੋਹਣਾ ਘਰ ਦਿੱਤਾ, ਮੈਨੂੰ ਸੋਹਣਾ ਸਰੀਰ ਦਿੱਤਾ। ਇਹ ਸਭ ਆਖ ਆਖ ਕੇ ਉਹ ਉਹਦੇ ਗੁਣਾਂ ਨੂੰ ਗਾਉਣ ਦਾ ਯਤਨ ਕਰਦੇ ਹਨ। ਤੇ ਸਤਿਗੁਰੂ ਜੀ ਸੁਖਮਨੀ ਸਾਹਿਬ ਜੀ ਦੇ ਅੰਦਰ ਵੀ ਆਖਦੇ ਹਨ ਕਿ ਉਸਤਤ ਆਪਣੇ ਮਨ ਦੇ ਅੰਦਰ ਕਰਨੀ ਕਰ ਉਹਦੀ। ਜਿਹੜੀ ਸੋਭਾ ਵਡਿਆਈ ਆਪਣੇ ਮਨ ਦੇ ਵਿੱਚ ਗਾਉਣਾ ਕਰ, ਬਾਹਰ ਵਾਲੀ ਸੋਭਾ ਨਹੀਂ।
ਬਾਹਰ ਵਾਲੀ ਸੋਭਾ ਗਾਵੇਂਗਾ ਤੇ ਕੋਈ ਨਾ ਕੋਈ ਅਜਿਹਾ ਜ਼ਰੂਰ ਆਵੇਗਾ ਵਿਅਕਤੀ ਜੋ ਸਾਨੂੰ ਤੋੜ ਜਾਵੇਗਾ, ਜਾਂ ਅਜਿਹੀ ਨਾ ਅਜਿਹੀ ਕੋਈ ਜ਼ਰੂਰ ਸਿਚੁਏਸ਼ਨ ਆ ਜਾਵੇਗੀ ਜਿਸ ਦੇ ਕਾਰਨ ਅਸੀਂ ਟੁੱਟ ਜਾਵਾਂਗੇ, ਜੇ ਬਾਹਰੋਂ ਉਹਦੇ ਗੁਣਾਂ ਨੂੰ ਗਾਵਾਂਗੇ, ਬਾਹਰੋਂ ਜੁੜਨ ਦਾ ਯਤਨ ਕਰਾਂਗੇ। ਪਰ ਜਿਹੜੇ ਮਨ ਕਰਕੇ ਜੁੜਨਾ ਕਰਦੇ ਹਨ, ਸਤਿਗੁਰੂ ਜੀ ਆਖਦੇ ਹਨ ਕਿ ਭਾਈ ਉਹਨਾਂ ਦਾ ਪ੍ਰੇਮ ਗੁਰੂ ਦੇ ਨਾਲ ਸੱਚਾ ਪੈਂਦਾ ਹੈ। ਉਹ ਰਾਜਾ ਤੇ ਰਾਣੀ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਜ਼ਿਕਰ ਆਉਂਦਾ ਹੈ ਇਹਨਾਂ ਦਾ। ਰਾਣੀ ਬਹੁਤ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪ੍ਰੇਮ ਕਰਦੀ ਹੈ, ਗੁਰੂ ਜੀ ਨੂੰ ਆਪਣਾ ਗੁਰੂ ਮੰਨਦੀ ਹੈ, ਬਹੁਤ ਮਨ ਦੇ ਵਿੱਚ ਪਿਆਰ ਹੈ, ਸਤਿਕਾਰ ਹੈ, ਗੁਰੂ ਜੀ ਦੇ ਨਾਲ ਜੁੜੀ ਹੈ। ਤੇ ਜੋ ਉਸਦੇ ਘਰ ਵਾਲਾ ਹੈ ਰਾਜਾ, ਉਹ ਸਤਿਗੁਰੂ ਜੀ ਦੇ ਨਾਲੋਂ ਅਜੇ ਬੇਮੁਖ ਹੈ, ਅਜੇ ਸਤਿਗੁਰੂ ਜੀ ਦੇ ਵਡਿਆਈ ਨੂੰ ਨਹੀਂ ਜਾਣਦਾ, ਇਸ ਲਈ ਗੁਰੂ ਜੀ ਦਾ ਨਾਮ ਨਹੀਂ ਸੁਣਿਆ, ਉਹਨਾਂ ਦੇ ਨਾਲ ਕਦੀ ਮਿਲਣਾ ਨਹੀਂ ਕੀਤਾ। ਹੁਣ ਰਾਣੀ ਨੂੰ ਗੁਰੂ ਸਾਹਿਬ ਜੀ ਦੀ ਸੋਭਾ ਵਡਿਆਈ ਬਾਰੇ, ਉਹਨਾਂ ਦੇ ਗੁਣਾਂ ਬਾਰੇ ਪਤਾ ਹੈ। ਤੇ ਹੁਣ ਉਹਦੇ ਮਨ ਦੇ ਵਿੱਚ ਹੈ ਕਿ ਕਿਤੇ ਜੋ ਰਾਜਾ ਹੈ ਇਹ ਵੀ ਗੁਰੂ ਦੇ ਨਾਲ ਜੁੜ ਜਾਵੇ ਨਾ, ਸਾਡੇ ਘਰ ਦੇ ਵਿੱਚ ਗੁਰਬਾਣੀ ਵਸਣ ਲੱਗ ਜਾਵੇਗੀ, ਸਾਡਾ ਘਰ ਵੀ ਗੁਰੂ ਦਾ ਦਵਾਰ ਬਣ ਜਾਵੇਗਾ, ਗੁਰੂ ਦਾ ਘਰ ਬਣ ਜਾਵੇਗਾ, ਜੇ ਕਿਤੇ ਮੇਰਾ ਘਰ ਵਾਲਾ ਵੀ ਗੁਰੂ ਜੀ ਦੇ ਨਾਲ ਜੁੜ ਜਾਵੇ। ਗੁਰੂ ਸਾਹਿਬ ਜੀ ਦੇ ਪਾਸ ਜਦ ਵੀ ਆਇਆ ਕਰੇ, ਅਰਦਾਸਾਂ ਕਰਿਆ ਕਰੇ, ਬੇਨਤੀਆਂ ਕਰਿਆ ਕਰੇ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਆਪ ਜੀ ਮੇਰੇ ਪਤੀ ਨੂੰ ਵੀ ਆਪਣੇ ਨਾਲ ਜੋੜਨਾ ਕਰੋ। ਬੇਨਤੀਆਂ ਕਰਿਆ ਕਰੇ ਤੇ ਗੁਰੂ ਸਾਹਿਬ ਜੀ ਕਹਿੰਦੇ ਜ਼ਰੂਰ ਕਿਰਪਾ ਹੋਏਗੀ। ਹੁਣ ਰਾਣੀ ਦਾ ਗੁਰੂ ਦੇ ਨਾਲ ਪਿਆਰ ਹੈ, ਗੁਰੂ ਜੀ ਦੇ ਗਿਆਨ ਨੂੰ ਉਹ ਸਮਝਦੀ ਹੈ, ਉਹ ਗਿਆਨ ਲੈਣ ਦੇ ਨਾਲ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ ਆਈ ਹੈ, ਜ਼ਿੰਦਗੀ ਦੇ ਵਿੱਚ ਹਾਸਾ ਆਇਆ ਹੈ। ਹੁਣ ਅਰਦਾਸਾਂ ਬੇਨਤੀਆਂ ਕਰਦੀ ਏ ਤੇ ਗੁਰੂ ਸਾਹਿਬ ਜੀ ਆਖਦੇ ਹਨ ਕਿ ਭਾਈ ਜ਼ਰੂਰ ਕਿਰਪਾ ਹੋਏਗੀ। ਹੁਣ ਘਰ ਦੇ ਵਿੱਚ ਆਉਂਦੀ ਏ ਆਪਣੇ ਮਹਿਲ ਦੇ ਵਿੱਚ, ਤੇ ਜਦ ਪੈ ਜਾਂਦੇ ਹਨ ਰਾਤ ਨੂੰ ਕੀ ਵੇਖਦੀ ਏ ਕਿ ਰਾਜਾ ਤੁਰਿਆ ਜਾ ਰਿਹਾ ਏ, ਪਰ ਜਾਂਦਾ ਉਸ ਸਮੇਂ ਹੈ ਕਿਤੇ ਜਦੋਂ ਸਾਰੇ ਸੌਂ ਜਾਂਦੇ ਹਨ। ਰਾਣੀ ਨੇ ਇੱਕ ਦਿਨ ਵੇਖਿਆ, ਦੋ ਦਿਨ ਵੇਖਿਆ, ਤੀਜੇ ਦਿਨ ਉਹ ਆਖਦੀ ਹੈ ਮੈਂ ਧਿਆਨ ਦੇਣਾ ਇਹ ਰਾਜਾ ਜਾ ਕਿੱਥੇ ਰਿਹਾ ਹੈ।
ਹੁਣ ਤੀਜੇ ਦਿਨ ਨਜ਼ਰ ਰੱਖੀ, ਰਾਜਾ ਚੱਲਿਆ, ਪਿੱਛੇ ਹੀ ਆਪ ਤੁਰ ਪਈ। ਹੁਣ ਰਾਜਾ ਕਿੱਥੇ ਜਾ ਰਿਹਾ ਏ? ਰਾਜੇ ਨੇ ਆਪਣੇ ਮਹਿਲ ਤੋਂ ਬਾਹਰ ਨਿਕਲ ਕੇ ਪਹਿਲਾਂ ਇੱਕ ਦਰਵਾਜ਼ਾ ਖੋਲ੍ਹਿਆ, ਉਸ ਦੇ ਵਿੱਚ ਕਮਰਾ। ਦੂਜਾ ਦਰਵਾਜ਼ਾ ਖੋਲ੍ਹਿਆ, ਉੱਥੇ ਹੋਰ ਕਮਰਾ। ਤੀਜਾ ਦਰਵਾਜ਼ਾ ਖੋਲ੍ਹਿਆ, ਉੱਥੇ ਹੋਰ ਕਮਰਾ। ਚੌਥਾ ਦਰਵਾਜ਼ਾ ਖੋਲ੍ਹਿਆ, ਉੱਥੇ ਹੋਰ ਕਮਰਾ। ਜਿਉਂ-ਜਿਉਂ ਦਰਵਾਜ਼ੇ ਖੋਲ੍ਹਦਾ ਜਾ ਰਿਹਾ ਏ ਅੱਗੇ, ਤਿਉਂ-ਤਿਉਂ ਕਮਰੇ ਰੂਮਜ਼ ਹਨ। ਹੁਣ ਰਾਣੀ ਨੇ ਵੇਖਿਆ ਕਿ ਰਾਜਾ ਗਿਆ, ਰਾਣੀ ਵੇਖ ਕੇ ਆ ਗਈ ਦੁਬਾਰਾ। ਅਗਲੇ ਦਿਨ ਸੁਬਹ ਹੁੰਦੀ ਹੈ ਤੇ ਜਦ ਸੁਬਹ ਹੋਈ, ਰਾਜਾ ਆਪਣੇ ਮਹਿਲ ਦੇ ਵਿੱਚ ਚਲਾ ਗਿਆ। ਰਾਣੀ ਨੇ ਕੀ ਕੀਤਾ, ਉਹ ਚਾਬੀਆਂ ਚੁੱਕੀਆਂ ਤੇ ਉਹੀ ਕਮਰਿਆਂ ਦੇ ਵੱਲ ਚੱਲ ਪਈ ਜਿੱਥੇ ਰਾਜਾ ਜਾਂਦਾ ਹੈ ਰਾਤ ਨੂੰ। ਹੁਣ ਰਾਣੀ ਜਾਣਾ ਕਰਦੀ ਏ, ਉਸਨੇ ਵੇਖਿਆ ਕਿ ਜਿਹੜਾ ਲਾਸਟ ਵਾਲਾ ਦਰਵਾਜ਼ਾ ਹੈ, ਜਿਉਂ-ਜਿਉਂ ਦਰਵਾਜ਼ੇ ਖੋਲ੍ਹਦੀ ਜਾ ਰਹੀ ਹੈ, ਲਾਸਟ ਵਾਲੇ ਕਮਰੇ ਦੇ ਵਿੱਚ ਗਈ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੈ। ਮਨ ਦੇ ਵਿੱਚ ਬੜੀ ਖੁਸ਼ੀ ਹੋਈ, ਬੜੀ ਪ੍ਰਸੰਨਤਾ ਹੋਈ ਕਿ ਮੈਂ ਤੇ ਅਰਦਾਸਾਂ ਬੇਨਤੀਆਂ ਕਰਦੀ ਸੀ, ਪਰ ਇਹ ਤੇ ਪਹਿਲਾਂ ਹੀ ਜੁੜਿਆ ਹੋਇਆ ਹੈ। ਹੁਣ ਇਸ ਗੱਲ ਦੀ ਜਦ ਖਬਰ ਰਾਜੇ ਦੇ ਕੋਲ ਪਹੁੰਚੀ, ਰਾਜੇ ਨੂੰ ਪਤਾ ਲੱਗਿਆ ਤੇ ਰਾਜਾ ਤੇ ਉਦਾਸ ਹੋ ਗਿਆ। ਰਾਣੀ ਨੂੰ ਪੁੱਛਣਾ ਕਰਦਾ ਏ, ਉੱਥੇ ਕੌਣ ਗਿਆ ਏ? ਰਾਣੀ ਆਖਦੀ ਏ, ਮੈਂ ਗਈ। ਕਹਿੰਦਾ, ਕਿਉਂ ਜਾਣਾ ਕੀਤਾ? ਰਾਣੀ ਆਖਦੀ ਏ, ਕੋਈ ਛਿਪਾਵਣ ਵਾਲੀ ਗੱਲ, ਲੁਕਾਉਣ ਵਾਲੀ ਗੱਲ ਤੇ ਹੈ ਨਹੀਂ, ਇਹ ਤੇ ਚੰਗੀ ਗੱਲ ਏ, ਤੁਸੀਂ ਬਾਣੀ ਪੜ੍ਹਦੇ ਹੋ। ਮੈਂ ਜਦ ਵੀ ਗੁਰੂ ਜੀ ਦੇ ਪਾਸ ਜਾਂਦੀ ਹਾਂ, ਮੈਂ ਤੇ ਬੇਨਤੀਆਂ ਕਰਦੀ ਹਾਂ ਕਿ ਗੁਰੂ ਸਾਹਿਬ ਜੀ, ਤੁਸੀਂ ਮੇਰੇ ਪਤੀ ਤੇ ਵੀ ਕਿਰਪਾ ਕਰੋ, ਉਹਨਾਂ ਨੂੰ ਵੀ ਜੋੜਨਾ ਕਰੋ ਆਪਣੇ ਨਾਲ। ਤੁਸੀਂ ਮੇਰੇ ਤੋਂ ਇਹ ਗੱਲ ਕਿਉਂ ਲੁਕੋਈ? ਰਾਜਾ ਆਖਦਾ ਹੈ ਕਿ ਇਹ ਗੱਲ ਮੈਂ ਲੁਕੋਈ ਤਾਂ ਕਿਉਂਕਿ ਹਲੇ ਮੈਂ ਸਤਿਗੁਰੂ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਹੀ ਕੀਤੀ ਏ, ਹਲੇ ਮੇਰੀ ਗੁਰੂ ਜੀ ਦੇ ਨਾਲ ਪ੍ਰੀਤ ਪੱਕੀ ਨਹੀਂ ਪਈ, ਹਲੇ ਕੱਚੀ ਏ। ਇਹ ਨਾ ਹੋਵੇ ਕਿ ਜੁੜਨ ਤੋਂ ਪਹਿਲਾਂ ਹੀ ਟੁੱਟ ਜਾਵੇ। ਮੈਨੂੰ ਇਹ ਸੀ ਕਿ ਪਹਿਲਾਂ ਪੱਕ ਜਾਵੇ, ਗੁਰੂ ਜੀ ਦੇ ਨਾਲ ਪ੍ਰੀਤ ਪੱਕੀ ਪੈ ਜਾਵੇ, ਫੇਰ ਮੈਂ ਦੱਸਣਾ ਕਰਾਂਗਾ। ਪਰ ਇਹ ਗੱਲ ਛੁਪੀ ਨਹੀਂ ਰਹੀ, ਅੱਜ ਤੁਹਾਨੂੰ ਪਤਾ ਲੱਗ ਗਈ। ਇਸ ਲਈ ਅਸੀਂ ਵੀ ਜਦ ਉਹਦੇ ਗੁਣਾਂ ਨੂੰ ਗਾਉਣਾ ਕਰੀਏ ਤੇ ਪ੍ਰੀਤ ਪਹਿਲਾਂ ਪੱਕੀ ਪਾ ਲਈਏ ਮਨ ਦੇ ਨਾਲ।
ਸਤਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ ਕਰੀਏ ਮਨ ਨੂੰ ਜੋੜ ਕੇ। ਸਤਿਗੁਰੂ ਜੀ ਦੀ ਪ੍ਰੀਤ ਕਰਨਾ ਕਰੀਏ ਮਨ ਨੂੰ ਜੋੜ ਕੇ, ਮਨ ਨੂੰ ਇਕਾਗਰ ਕਰਕੇ, ਫੇਰ ਆਨੰਦ ਬਣਦਾ ਏ। ਜਿੰਨੇ ਵੀ ਅਸੀਂ ਆਖਦੇ ਹਾਂ ਨਾ ਕਿ ਬਾਣੀ ਪੜ੍ਹਦੇ ਆਨੰਦ ਨਹੀਂ ਆਉਂਦਾ, ਮਨ ਭਟਕਦਾ ਹੈ। ਮਨ ਨੂੰ ਇਕਾਗਰ ਕਰਨਾ ਕਰੀਏ। ਇਕਾਗਰ ਕਿਸ ਤਰ੍ਹਾਂ ਹੋਵੇਗਾ? ਜਦ ਸਤਿਗੁਰੂ ਜੀ ਦੇ ਅੱਗੇ ਬੇਨਤੀ ਕਰਨਾ ਕਰਾਂਗੇ। ਬੇਨਤੀ ਕਰਨਾ ਕਰੀਏ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਆਪ ਜੀ ਕਿਰਪਾ ਕਰੋ। ਸਤਿਗੁਰੂ ਜੀ ਦੇ ਅੱਗੇ ਬੇਨਤੀ ਕਰਨਾ ਕਰੀਏ ਤੇ ਫਿਰ ਬਾਣੀ ਪੜ੍ਹਨਾ ਸ਼ੁਰੂ ਕਰੀਏ। ਬਾਣੀ ਨੂੰ ਪੜ੍ਹਾਂਗੇ, ਬਾਣੀ ਨੂੰ ਸਮਝਾਂਗੇ, ਜੀਵਨ ਦੇ ਵਿੱਚ ਕਮਾਉਣਾ ਕਰੀਏ। ਸਤਿਗੁਰੂ ਜੀ ਨੂੰ ਕਮਾਵਾਂਗੇ, ਸਤਿਗੁਰੂ ਜੀ ਦੀ ਬਾਣੀ ਨੂੰ ਕਮਾਵਾਂਗੇ, ਫੇਰ ਜ਼ਿੰਦਗੀ ਸੋਹਣੀ ਬਣਦੀ ਏ। ਇਸ ਲਈ ਆਪਾਂ ਵੀ ਸਤਿਗੁਰੂ ਜੀ ਦੀ ਬਾਣੀ ਨੂੰ ਜਦ ਜ਼ਿੰਦਗੀ ਦੇ ਵਿੱਚ ਕਮਾ ਲਵਾਂਗੇ, ਫਿਰ ਸਾਡਾ ਜੀਵਨ ਵੀ ਗੁਰਮੁਖਾਂ ਵਾਲਾ ਬਣ ਜਾਵੇਗਾ। ਗੁਰਮੁਖਾਂ ਵਾਲਾ ਤਦ ਬਣੇਗਾ ਜਦ ਪ੍ਰੀਤ ਪੱਕੀ ਪੈ ਜਾਵੇਗੀ ਉਹਦੇ ਗੁਣਾਂ ਨੂੰ, ਜਦ ਅਸੀਂ ਹਿਰਦੇ ਦੇ ਨੂੰ ਜੋੜ ਕੇ ਗਾਉਣਾ ਕਰਾਂਗੇ। ਇਸ ਲਈ ਗੁਰੂ ਜੀ ਆਖਦੇ ਹਨ ਕਿ ਭਾਈ ਉਹਦੇ ਗੁਣਾਂ ਨੂੰ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਗਾਇਆ ਜਾ ਰਿਹਾ ਹੈ। ਗਾਵੇ ਕੋ ਦਾਤ ਜਾਣੇ ਨਿਸ਼ਾਨ, ਕੋਈ ਨਿਸ਼ਾਨੀਆਂ ਜਾਣ ਕੇ ਉਹਦੇ ਗੁਣਾਂ ਨੂੰ ਗਾਉਂਦੇ ਹਨ ਕਿ ਸਤਿਗੁਰੂ ਜੀ ਤੈਂ ਮੈਨੂੰ ਇਹ ਚੀਜ਼ ਦਿੱਤੀ, ਮੈਨੂੰ ਘਰ ਦਿੱਤਾ, ਮੈਨੂੰ ਇਹ ਦਿੱਤਾ, ਮੈਨੂੰ ਸੋਹਣਾ ਜੀਵਨ ਦਿੱਤਾ। ਇਹ ਵੀ ਦਾਤ ਹੀ ਹੈ ਨਾ, ਜਿਹੜਾ ਸਾਨੂੰ ਮਨੁੱਖਾ ਜਨਮ ਮਿਲਿਆ ਹੈ, ਇਹਨੂੰ ਐਦਾਂ ਹੀ ਨਾ ਗਵਾਉਣਾ ਕਰੀਏ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਜਿਹੜਾ ਸਾਨੂੰ ਸਰੀਰ ਮਿਲਿਆ, ਇਹ ਦੇਹ ਮਿਲੀ ਹੈ, ਸਤਿਗੁਰੂ ਜੀ ਦੇ ਨਾਲ ਜੁੜਨ ਦੇ ਲਈ ਮਿਲੀ ਹੈ। ਬਹੁਤ ਵੱਡੀ ਦਾਤ ਹੈ, ਇਸ ਦਾ ਵੀ ਗੁਰੂ ਜੀ ਦਾ ਸ਼ੁਕਰਾਨਾ ਕਰੀਏ। ਜਦ ਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ, ਫੇਰ ਸਾਨੂੰ ਆਨੰਦ ਮਿਲੇਗਾ। ਜੇ ਸ਼ਿਕਵੇ ਕਰਾਂਗੇ ਤੇ ਅਸੀਂ ਦੁਖੀ ਵੀ ਹੋਵਾਂਗੇ। ਗੁਰੂ ਜੀ ਦੇ ਗੁਣਾਂ ਨੂੰ ਗਾਈਏ, ਉਹ ਚੀਜ਼ਾਂ ਵੇਖੀਏ ਜਿਹੜੀਆਂ ਸਾਡੇ ਪਾਸ ਹਨ, ਉਹ ਨਾ ਵੇਖਣਾ ਕਰੀਏ ਜਿਹੜੀਆਂ ਸਾਡੇ ਪਾਸ ਨਹੀਂ। ਜੇ ਅਸੀਂ ਉਹ ਚੀਜ਼ਾਂ ਵੇਖਣੀਆਂ ਕਰਾਂਗੇ ਜਿਹੜੀਆਂ ਸਾਡੇ ਪਾਸ ਨਹੀਂ, ਤੇ ਅਸੀਂ ਨਿਰਾਸ਼ ਹੋਵਾਂਗੇ। ਜਿਸ ਦੇ ਕੋਲ ਘਰ ਨਹੀਂ, ਉਹ ਇਹ ਵੇਖੇ ਕਿ ਮੈਨੂੰ ਸਰੀਰ ਤੇ ਮਿਲਿਆ ਹੈ ਨਾ, ਕਈਆਂ ਦੇ ਪਾਸ ਤੇ ਇਹ ਵੀ ਨਹੀਂ। ਇਸ ਦੇ ਲਈ ਆਪਣੇ ਤੋਂ ਨੀਵਿਆਂ ਦੇ ਵੱਲ ਵੇਖਣਾ ਕਰੀਏ ਤੇ ਉਹਦੇ ਗੁਣਾਂ ਨੂੰ ਗਾਉਣਾ ਕਰੀਏ। ਉਹਦੇ ਗੁਣਾਂ ਨੂੰ ਗਾਵਾਂਗੇ ਤਾਂ ਜ਼ਿੰਦਗੀ ਦੇ ਵਿੱਚ ਆਨੰਦ ਆਵੇਗਾ।
ਤੇ ਕਈ ਉਹਦੀਆਂ ਵਡਿਆਈਆਂ ਗਾਉਂਦੇ ਹਨ। ਗਾਵੇ ਕੋ ਗੁਣ ਵਡਿਆਈਆਂ ਚਾਰ। ਕਈ ਉਹਦੀਆਂ ਸੋਹਣੀਆਂ ਸੋਹਣੀਆਂ ਸੁੰਦਰ ਸੁੰਦਰ ਵਡਿਆਈਆਂ ਗਾਉਂਦੇ ਹਨ ਤੇ ਉਹ ਗਾਵਣ ਦੇ ਲਈ ਕਿਸੇ ਹਾਰਮੋਨੀਅਮ ਦੀ ਜ਼ਰੂਰਤ ਨਹੀਂ। ਇਹ ਉਹ ਵਡਿਆਈਆਂ ਹਨ ਜਿਹੜਾ ਉਹ ਵੀ ਮਨੁੱਖ ਗਾਉਂਦਾ ਹੈ ਜਿਸ ਦੇ ਕੋਲ ਜ਼ੁਬਾਨ ਨਹੀਂ। ਪਰ ਗਾਉਂਦਾ ਕਿਹੜਾ ਹੈ? ਜਿਹੜਾ ਮਨ ਕਰਕੇ ਸਤਿਗੁਰ ਜੀ ਦੇ ਨਾਲ ਚਿੱਤ ਲਾਉਂਦਾ ਹੈ, ਜਿਹੜਾ ਮਨ ਕਰਕੇ ਸਤਿਗੁਰ ਜੀ ਦੀ ਬਾਣੀ ਨੂੰ ਸਮਝਦਾ ਹੈ ਤੇ ਜ਼ਿੰਦਗੀ ਦੇ ਵਿੱਚ ਕਮਾਉਂਦਾ ਹੈ। ਸਤਿਗੁਰ ਜੀ ਆਖਦੇ ਹਨ ਕਿ ਭਾਈ, ਮਨ ਕਰਕੇ ਜੁੜੇਗਾ ਤਾਂ ਆਨੰਦ ਮਿਲੇਗਾ। ਬਾਹਰੋਂ ਬਾਹਰੋਂ ਜੁੜਨ ਵਾਲੇ ਤੇ ਬਹੁਤ ਸਨ। ਗੁਰੂ ਜੀ ਆਖਦੇ ਹਨ, ਨਾਮ ਦੀ ਭੁੱਖ ਲੱਗੇ, ਇਹ ਭੁੱਖ ਲੱਗੇ ਕਿ ਭਾਈ ਅੱਜ ਬਾਣੀ ਪੜ੍ਹਨੀ ਹੈ। ਜਿਸ ਦਿਨ ਇਹ ਭੁੱਖ ਲੱਗਣ ਲੱਗ ਜਾਵੇਗੀ, ਉਸ ਦਿਨ ਅਸੀਂ ਗੁਰੂ ਜੀ ਦੇ ਨਾਲ ਪ੍ਰੇਮ ਪੱਕਾ ਪਾ ਲਵਾਂਗੇ। ਉਸ ਦਿਨ ਸਾਡੀ ਪ੍ਰੀਤ ਪੱਕੀ ਪੈ ਜਾਵੇਗੀ। ਤੇ ਜਿਸ ਦਿਨ ਪ੍ਰੀਤ ਪੱਕੀ ਪੈ ਗਈ ਤੇ ਸਾਡੇ ਜੀਵਨ ਦੇ ਵਿੱਚ ਵੀ ਉਹ ਆਨੰਦ ਆ ਜਾਵੇਗਾ ਜਿਹੜਾ ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਗੁਰਮੁਖਾਂ ਦਾ। ਸਾਹਿਬਜ਼ਾਦਿਆਂ ਦੇ ਕੋਲ ਜੇ ਅਸੀਂ ਵੇਖਦੇ ਹਾਂ ਨਾ, ਉਹਨਾਂ ਸੱਚੀ ਪ੍ਰੀਤ ਪਾਈ ਸੀ, ਜਿਹੜੀ ਉਹਨਾਂ ਨੂੰ ਵਜੀਦੇ ਦੇ ਦਰਬਾਰ ਦੇ ਵਿੱਚ ਵੀ ਡੋਲਣ ਨਹੀਂ ਦੇ ਰਹੀ। ਸਾਹਿਬਜ਼ਾਦਿਆਂ ਨੇ ਉਹ ਸੱਚਾ ਪ੍ਰੇਮ ਪਾਇਆ ਸੀ ਗੁਰੂ ਦੇ ਨਾਲ, ਜਿਹੜੀ ਅੱਖ 'ਚ ਅੱਖ ਪਾ ਕੇ ਜਵਾਬ ਦੇ ਰਹੇ ਹਨ ਉਹਨਾਂ ਦੀ। ਜਿਸ ਦਿਨ ਸਾਡੀ ਵੀ ਗੁਰੂ ਦੇ ਨਾਲ ਪ੍ਰੀਤ ਪੱਕੀ ਪੈ ਜਾਵੇਗੀ, ਸਾਡੇ ਜੀਵਨ ਦੇ ਵਿੱਚ ਵੀ ਇਹ ਦੁੱਖ ਮੁੱਕ ਜਾਵਣਗੇ, ਨਿਰਾਸ਼ਾ ਮੁੱਕ ਜਾਵੇਗੀ, ਕਿਉਂਕਿ ਸਤਿਗੁਰ ਜੀ ਦੀ ਸਾਡੇ ਤੇ ਬਖਸ਼ਿਸ਼ ਹੋ ਜਾਵੇਗੀ। ਜਦ ਸਤਿਗੁਰ ਜੀ ਦੀ ਬਖਸ਼ਿਸ਼ ਹੋ ਗਈ, ਸਤਿਗੁਰ ਜੀ ਸਾਡੇ ਤੇ ਦਿਆਲ ਹੋ ਗਏ, ਫਿਰ ਸਤਿਗੁਰ ਜੀ ਆਖਦੇ ਨੇ, ਉਹ ਮਨੁੱਖ ਦੁੱਖਾਂ ਨੂੰ ਕੁਝ ਵੀ ਜਾਣਦਾ ਨਹੀਂ ਜਿਹੜਾ ਸਤਿਗੁਰ ਜੀ ਦੀ ਬਖਸ਼ਿਸ਼ ਪ੍ਰਾਪਤ ਕਰ ਲੈਂਦਾ ਹੈ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਓ, ਦੁੱਖਾਂ ਨੂੰ ਕੁਝ ਵੀ ਨਹੀਂ ਜਾਣਦਾ, ਦੁੱਖਾਂ ਨੂੰ ਸੁੱਖਾਂ ਦੀ ਤਰ੍ਹਾਂ ਮੰਨਦਾ ਹੈ। ਉਹਦੇ ਲਈ ਦੁੱਖ ਸੁੱਖ ਇੱਕ ਸਮਾਨ ਹੋ ਜਾਂਦੇ ਹਨ, ਜਿਹੜਾ ਗੁਰੂ ਜੀ ਦੇ ਨਾਲ ਪ੍ਰੀਤ ਪੱਕੀ ਪਾ ਲੈਂਦਾ ਹੈ।